ਆਪਣਾ ਨਵਾਂ ਡਰਾਈਵਰ, ਤੇ ਇਹਨੂੰ ਕਰਦੇ ਰੈਡੀ ਹੁਣ। ਤਵੀਆਂ ਵਾਹੁਣ ਲਾਇਆ ਅੱਜ, ਇਹਨੂੰ ਦੱਸਿਆ ਕਿ ਕਿੱਦਾਂ ਰੈਲ ਬਣਨੀ ਆ। ਤੇ ਆਪਣਾ ਤਾਂ ਇਹੋ ਹੀ ਅਸੂਲ ਆ ਜ਼ਿੰਦਗੀ ਦਾ ਕਿ ਕਦੀ ਵੀ ਕਿਸੇ ਤੇ ਡਿਪੈਂਡ ਨਾ ਰਹੋ। ਇਹ ਹੈ ਨਾ ਬਹੁਤ ਚਿਰ ਸਾਲ, ਕਈ ਸਾਲ ਪਹਿਲਾਂ ਹੀ ਗੱਲ ਸਿੱਖ ਲਈ ਸੀ ਕਿ ਕਦੀ ਵੀ ਕਿਸੇ ਤੇ ਡਿਪੈਂਡ ਨਹੀਂ ਰਹਿਣਾ। ਸੋ ਕੋਈ ਤੁਹਾਡੀ ਜ਼ਿੰਦਗੀ 'ਚ ਬੰਦਾ ਆਉਂਦਾ, ਜੇ ਮੈਂ ਕੰਮ ਕਾਰ ਦੇ ਲੈਵਲ ਦੇ ਹਿਸਾਬ ਨਾਲ ਗੱਲ ਕਰਦਾ ਕਿ ਜੇ ਕੋਈ ਬੰਦਾ ਆਉਂਦਾ ਜਾਂਦਾ, ਤੁਸੀਂ ਉਹਦੇ ਤੇ ਇੰਨੇ ਡਿਪੈਂਡ ਨਾ ਹੋਵੋ ਕਿ ਤੁਹਾਨੂੰ ਬਾਅਦ 'ਚੋਂ ਲੱਗੇ ਕਿ ਯਾਰ ਕੰਮ ਸਾਡਾ ਚੱਲਣਾ ਨਹੀਂ, ਹੁਣ ਬੰਦਾ ਚਲ ਗਿਆ। ਆਪਸ਼ਨਸ ਆਪਾਂ ਨੂੰ ਰੱਖਣੀਆਂ ਚਾਹੀਦੀਆਂ ਹਮੇਸ਼ਾ ਹੀ। ਸੋ ਇਹ ਚੀਜ਼ ਕਾਫੀ ਚਿਰ ਪਹਿਲਾਂ ਹੀ ਸਿੱਖ ਲਈ ਸੀ ਤੇ ਬਾਬੇ ਦੀ ਕਿਰਪਾ ਆ, ਕਦੀ ਵੀ ਕਿਸੇ ਤੇ ਡਿਪੈਂਡ ਨਹੀਂ ਹੋਏ। ਜੇ ਕਈ ਵਾਰੀ ਘਾਟਾ ਵਾਧਾ ਝੱਲ ਵੀ ਲਈਦਾ, ਆਪ ਕਰ ਲਈਦਾ ਕੰਮ, ਪਰ ਇਹ ਨਹੀਂ ਕਿ ਲੈ ਵੀ ਹੁਣ ਉਹ ਬੰਦਾ ਫਲਾਨਾ ਚਲ ਗਿਆ ਤੇ ਕੰਮ ਰੁਕ ਗਿਆ, ਇੱਦਾਂ ਵਾਲਾ ਕੋਈ ਕੰਮ ਨਹੀਂ। ਤੇ ਹੌਲੀ ਹੌਲੀ ਕਰਦੇ ਆ ਇਹਨੂੰ ਰੈਡੀ, ਜੇ ਟਿਕਿਆ ਰਿਹਾ ਤਾਂ। ਤੇ ਓਕੇ ਆ ਕੰਮ। ਰੈਲ ਤਾਂ ਪੂਰੀ ਪੂਰੀ ਸਹੀ ਵਲਦਾ ਇਹੋ, ਐ ਨਾ ਉੱਪਰ ਦੀ ਘੁਮਾ ਕੇ ਲਿਆਉਂਦਾ, ਕਿਉਂਕਿ ਤਵੀਆਂ ਇਹ ਇੱਕ ਪਾਸੇ ਨੂੰ ਹੀ ਘੁੰਮਦੀਆਂ ਆ ਤੇ ਉਸ ਹਿਸਾਬ ਨਾਲ ਹੀ ਰੈਲ ਬਣਨੀ ਪੈਂਦੀ ਆ। ਸਹੀ ਚਲਾਉਣ ਡਿਆ। ਟਾਇਰ ਪਵਾਉਣ ਨਾਲ ਟਰੈਕਟਰ ਸੋਹਣਾ ਲੱਗਣ ਲੱਗ ਪਿਆ। ਮੂਹਰਲੇ ਟਾਇਰ ਆਪਣੇ 9 16 ਦੇ ਆ, ਪਿਛਲੇ ਹੈਗੇ 17 9 28 ਦੇ। ਉੱਚਾ ਹੋ ਗਿਆ ਟਰੈਕਟਰ। ਤੇ ਮੂਹਰਲੇ ਟਾਇਰ ਆਪਾਂ ਰਿਮ ਪੁੱਠਾ ਨਹੀਂ ਕੀਤਾ ਸੀ, ਇੱਦਾਂ ਹੀ ਪਾ ਦਿੱਤੇ ਸੀ। ਤੇ ਦੇਖਦੇ ਆ ਸ਼ਾਇਦ ਕੱਦੂ ਤੋਂ ਪਹਿਲਾਂ ਪਹਿਲਾਂ ਆਪਾਂ ਰਿਮ ਪੁੱਠਾ ਕਰਕੇ ਚਾੜਾਂਗੇ, ਕਿਉਂਕਿ ਉਹ ਜਗ੍ਹਾ ਕਾਫੀ ਘੱਟ ਜਾਂਦੀ ਉਹਦੇ ਵਿੱਚ ਸਪੇਸ। ਬਾਕੀ ਸੋਹਣਾ ਲੱਗਣ ਲੱਗ ਪਿਆ ਟਰੈਕਟਰ ਹੁਣ ਨਵੇਂ ਟਾਇਰਾਂ ਨਾਲ।
ਗਏ ਦਾ ਜ਼ਿਕਰ ਨੀ ਹਾਣ ਦੀ ਏ, ਆਉਂਦੇ ਦਾ ਫਿਕਰ ਨੀ ਹਾਣ ਦੀ ਏ, ਤਸਵੀਰ ਪੁਲਾਂ ਦੇ ਵਰਗੀ ਆ, ਹਾਏ ਅੱਖ ਪਰਛਾਵੇਂ ਪੜਦੀ ਆ। ਹੋ ਕਿਹੜੇ ਨਾਗ ਕਿਹੜੇ ਸੱਪ, ਅਸੀਂ ਸਾਰਿਆਂ ਤੋਂ ਅੱਪ, ਹਾਏ ਨੱਪ ਦੇਣ ਸਿਰੀ ਜ਼ਹਿਰ ਚੜ੍ਹਨ ਨਹੀਂ ਦਿੰਦੇ, ਦੁਨੀਆ ਜਿਉਣ ਨਹੀਂ ਦਿੰਦੀ ਨੀ, ਯਾਰ ਮਰਨ ਨਹੀਂ
ਲਓ ਜੀ, ਆਪਣੇ ਤਾਂ ਸਾਉਣ ਦੀ ਝੜੀ ਵਾਂਗੂ ਅੱਜ ਮੀਂਹ ਪੈਣ ਡਿਆ। ਜਿਹੜੇ ਭਰਾਵਾਂ ਨੇ ਤਾਂ ਹਲੇ ਤੂੜੀ ਨਹੀਂ ਬਣਾਈ, ਉਹਨਾਂ ਲਈ ਤਾਂ ਚਲੋ ਔਖਾ ਆ, ਤੇ ਜਿਨ੍ਹਾਂ ਦੀ ਸਾਡੇ ਵਰਗਿਆਂ ਦੀ ਬਣ ਗਈ ਆ ਜਾਂ ਮੱਕੀ ਮੁੱਕੀ ਲਈ ਬਹੁਤ ਵਧੀਆ ਆ। ਤੇ ਚਲੋ ਇਹ ਇੱਦਾਂ ਹੀ ਰਹਿਣਾ ਆ, ਪਰ ਮੀਂਹ ਦੇਖੋ ਤੁਸੀਂ, ਚੈੱਕ ਕਰੋ।
ਪਰਨਾਲੇ ਚੱਲ ਰਹੇ ਆ। ਆਹ ਆਪਣਾ ਕਮਾਦ ਆ ਗੁੜ ਗੁੜ ਕੱਢਣ ਨੂੰ, ਇਹ 'ਚ ਫੇਰਦੇ ਆ ਤਰਫਾਲੀ ਅੱਜ। ਤੇ ਕਾਫੀ ਡੀਲਾ ਡੂਲਾ ਕਾਫੀ ਹੈ ਇਹਦੇ ਵਿੱਚ, ਤਰਫਾਲੀ ਫੇਰਦੇ ਆ ਇਹਦੇ ਵਿੱਚ। ਤੇ ਉਸ ਤੋਂ ਬਾਅਦ ਸ਼ਾਮ ਨੂੰ ਜਾਵਾਂਗੇ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਸਾਡੇ ਆਪਣੇ SGPC ਦਾ ਬਹੁਤ ਹੀ ਸ਼ਲਾਘਾਯੋਗ ਇੱਕ ਇਹਨਾਂ ਨੇ ਹੁਣ ਲਹਿਰ ਤੋਰੀ ਆ। ਕਾਫੀ ਸਾਡੇ ਆਲੇ ਦੁਆਲੇ ਸਾਰੇ ਪਿੰਡਾਂ 'ਚ ਜਿੱਦਾਂ ਚਾਰ ਚਾਰ ਸਿੰਘਾਂ ਦੇ ਜਥੇ, ਸਾਡੇ ਵੀ ਪਿੰਡ ਇੱਕ ਜਥਾ ਆਇਆ ਚਾਰ ਸਿੰਘਾਂ ਦਾ, ਉਹਦੇ ਵਿੱਚੋਂ ਇੱਕ ਬਾਬਾ ਜੀ ਜਿੱਦਾਂ ਯੰਗ ਏਜ ਦੇ ਹੀ ਆ ਸਾਰੇ ਮੁੰਡੇ, ਤੇ ਇੱਕ ਬਾਬਾ ਜੀ ਕਥਾ ਕਰਦੇ ਆ ਤੇ ਤਿੰਨ ਜਣੇ ਕੀਰਤਨ ਕਰਦੇ। ਸਵੇਰ ਨੂੰ ਆਸਾ ਦੀ ਵਾਰ ਦਾ, ਸ਼ਾਮ ਨੂੰ ਕੀਰਤਨ ਸੋਹਲਾ, ਆਰਤੀ ਤੇ ਕੀਰਤਨ। ਤੇ ਇੱਕ ਬਾਬਾ ਜੀ ਸਵੇਰੇ ਸ਼ਾਮ ਕਥਾ ਕਰਦੇ ਆ ਤੇ ਦਿਨੇ ਬੱਚਿਆਂ ਨੂੰ ਸਿਖਾਉਂਦੇ ਆ ਸੰਥਿਆ ਜੇ ਕਿਸੇ ਨੇ ਲੈਣੀ ਆ ਜਾਂ ਕੀਰਤਨ ਜਾਂ ਤਬਲਾ। ਬਹੁਤ ਹੀ ਵਧੀਆ ਕਨਸੈਪਟ ਆ। ਸਾਰੇ ਇਹੀ ਗੱਲ ਕਰਦੇ ਸੀ ਕਿ ਇਹ SGPC ਨੂੰ 20 ਸਾਲ ਪਹਿਲੋਂ ਇਹ ਕੰਮ ਕਰਨਾ ਚਾਹੀਦਾ ਸੀ, ਬਟ ਫਿਰ ਵੀ ਬਹੁਤ ਵਧੀਆ ਚੀਜ਼ ਆ। ਤੇ ਸ਼ਾਮ ਨੂੰ ਅੱਜ ਜਾਵਾਂਗੇ, ਸ਼ਾਇਦ ਅੱਜ ਲਾਸਟ ਡੇ ਹੀ ਆ, ਇੱਕ ਹਫ਼ਤਾ ਹੋ ਗਿਆ। ਤੇ ਬਹੁਤ ਵਧੀਆ ਚੀਜ਼ ਲੱਗੀ ਕਿ ਹਾਂ ਇਹ ਸ਼ੁਰੂ ਕੀਤਾ ਕੰਮ, ਕਿਉਂਕਿ ਕਾਫੀ ਪਿੰਡਾਂ 'ਚ ਸਾਡੇ ਲਾਗੇ ਸਾਰੇ ਪਿੰਡਾਂ 'ਚ ਜਥੇ ਆਏ ਤੇ ਇੱਕ ਵਧੀਆ ਸ਼ਲਾਘਾਯੋਗ ਕੰਮ ਹੈ SGPC ਦਾ। ਆ ਜਿਹੜਾ ਸ਼ਾਮ ਦਾ ਮਾਹੌਲ ਤੇ ਆ ਕੋਇਲਾਂ ਦੀ ਆਵਾਜ਼, ਇਹ ਸੁਣ ਕੇ ਜਾਂ ਦੇਖ ਕੇ ਇਹੀ ਹੁੰਦਾ ਕਿ ਯਾਰ ਹਾਂ ਬਈ ਸਹੀ ਫੈਸਲਾ ਲਿਆ, ਇੱਥੇ ਹੀ ਰਹੇ ਪੰਜਾਬ 'ਚ, ਨਹੀਂ ਗਏ ਬਾਹਰ। ਪਤਾ ਨਹੀਂ ਸ਼ੁਰੂ ਤੋਂ ਹੀ ਸੀਗਾ ਕਿ ਨਹੀਂ ਯਾਰ ਬਾਹਰ ਨਹੀਂ ਜਾਣਾ। ਮੈਨੂੰ ਲੱਗਦਾ 10th ਵਿੱਚ ਵੀ ਸੀਗੇ, ਉਦੋਂ ਵੀ ਬਹੁਤ ਹੁੰਦਾ ਸੀ ਲੈ ਵੀ Canada America, Canada America, England, ਪਰ ਨਹੀਂ, ਰੱਬ ਵੱਲੋਂ ਹੀ ਪਤਾ ਨਹੀਂ ਇਸ ਧਰਤੀ ਦਾ ਮੋਹ ਜਾਂ ਪਤਾ ਨਹੀਂ ਕੀ ਆ। ਸ਼ੁਰੂ ਤੋਂ ਹੀ ਸੀਗਾ ਵੀ ਜਦੋਂ 10th 'ਚ ਪਤਾ ਲੱਗਾ ਕਿ ਹਾਂ ਬਈ DC ਕੀ ਹੁੰਦਾ ਜਾਂ ਕੁਛ, ਉਦੋਂ ਹੀ ਸੁਪਨਾ ਹੀ ਲੈ ਬਈ ਇੱਥੇ ਹੀ ਬਣਾਂਗੇ IAS IPS। ਚਲੋ ਨਾ IAS ਬਣੇ ਨਾ IPS ਬਣੇ ਆ। ਤੇ ਵਾਕਈ ਇਹ ਪੰਜਾਬ ਦੀ ਮਿੱਟੀ ਪਤਾ ਨਹੀਂ ਅਲੱਗ ਹੀ ਆ। ਤੇ ਹੁਣ ਇਹੀ ਫੀਲ ਹੁੰਦਾ ਕਿ ਹਾਂ ਬਈ ਗੁਰਵਿੰਦਰ ਸਿੰਘ ਸਹੀ ਕੀਤਾ, ਨਹੀਂ ਗਏ ਆਪਾਂ। ਤੇ ਇੱਕ ਰੂਹ ਦੀ ਸ਼ਾਂਤੀ ਵੀ ਹੁੰਦੀ ਆ, ਪੀਸ ਆਫ ਮਾਈਂਡ, ਤੇ ਵਧੀਆ ਆ ਜੋ ਵੀ ਆ। ਲਓ ਜੀ, ਆਪਣਾ ਹੋ ਗਿਆ ਭੁਝੰਗੀ ਰੈਡੀ।
ਕਿੱਥੇ ਚੱਲੇ ਫਤਿਹ? ਕਿੱਥੇ?
ਗੁਰਦੁਆਰੇ।
ਓਕੇ, ਉੱਥੇ ਕੀ ਕਰਨਾ ਆਪਾਂ ਜਾ ਕੇ?
ਮੱਥਾ ਟੇਕਣਾ।
ਓਕੇ, ਵਾਹਿਗੁਰੂ ਜੀ ਕਰਨਾ ਨਾ?
ਹਾਂ।
ਤੇ ਦਸਤਾਰ ਲਾਉਣੀ ਨਹੀਂ ਹੁਣ ਖੇਡਦੇ ਨੇ, ਓਕੇ? ਠੀਕ ਆ, ਜ਼ਿਆਦਾ ਟੱਪਣਾ ਨਹੀਂ, ਓਕੇ? ਚਲੋ, ਇੱਦਾਂ ਨਹੀਂ ਕਰਨੀ, ਇੱਦਾਂ ਨਹੀਂ ਕਰਨੀ। ਆ ਜਾਓ ਗੁਰਫਤਿਹ, ਚਲੀਏ ਗੁਰਦੁਆਰਾ ਸਾਹਿਬ। ਆ ਜਾਓ, ਭੱਜ ਕੇ ਆਓ, ਭੱਜ ਕੇ। ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ।
ਨਹੀਂ ਹੋ ਸਕਦੀ। ਪਾਤਸ਼ਾਹ ਬਾਣ ਵੀ ਸਵਈਏ ਦੇ ਅੰਦਰ ਬਚਨ ਕਰਦੇ ਹਨ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰੂ ਤੋਂ ਬਗੈਰ ਜੀਵ ਨੂੰ ਮੁਕਤੀ ਦੀ ਪ੍ਰਾਪਤੀ ਨਹੀਂ ਹੋ ਸਕਦੀ, ਜਿੰਨਾ ਚਿਰ ਜੀਵ ਦਾ ਪੂਰੇ ਗੁਰੂ ਦੇ ਨਾਲ ਮਿਲਾਪ ਨਹੀਂ ਹੁੰਦਾ। ਬਾਣੀ ਦੇ ਅੰਦਰ ਸਤਿਗੁਰੂ ਜੀ ਬਚਨ ਕਰਦੇ ਨੇ, ਗੁਰੂ ਤੋਂ ਬਗੈਰ ਜੀਵ ਨੂੰ ਆਪਣੇ ਜੀਵਨ ਜੁਗਤੀ ਦੀ ਸਮਝ ਨਹੀਂ ਆ ਸਕਦੀ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ।